ਪੰਜਾਬ police ਦੇ ਜਿਹੜੇ ਚਾਰ ਇੰਸਪੈਕਟਰ ਸੀਗੇ, ਕੁਛ ਉਹਦੇ ਮੁਲਾਜ਼ਮ ਸੀ, ਟੋਟਲ ਬਾਰਾਂ ਆਦਮੀ ਸੀਗੇ। ਉਹਨਾਂ ਨੇ ਕਰਨਲ ਬਾਠ ਦੀ ਇੰਨੀ ਕੁੱਟਮਾਰ ਕੀਤੀ ਕਿ ਉਹਦੀ ਬਾਂਹ ਵੀ ਟੁੱਟ ਗਈ ਇੱਕ। ਜਿਹੜਾ ਉਹਦਾ ਮੋਬਾਈਲ ਖੋਇਆ, ਉਸ ਮੋਬਾਈਲ ਵਿੱਚ ਬੜਾ ਵੱਡਾ army ਦਾ ਡਾਟਾ ਆ, ਜਿਹੜਾ ਅਸੀਂ ਓਪਨ ਦੱਸ ਨਹੀਂ ਸਕਦੇ ਤੁਹਾਨੂੰ ਮੀਡੀਆ ਤੇ।
ਜੀ।
ਪੰਜਾਬ police ਕੋਲ, ਉਹਨਾਂ ਚਾਰ ਇੰਸਪੈਕਟਰਾਂ ਕੋਲ, ਉਹ ਜੋ ਦੂਜੇ ਮੁਲਾਜ਼ਮ, ਟੋਟਲ ਬਾਰਾਂ ਆਦਮੀਆਂ ਕੋਲ ਉਹ ਮੋਬਾਈਲ ਉਹਨਾਂ ਕੋਲ ਸੀ। ਉਹਦੇ ਵਿੱਚ ਡਾਟਾ ਕੀ ਸੀ, ਕੀ ਉਹਨਾਂ ਲੀਕ ਕੀਤਾ ਕਿ ਨਹੀਂ ਕੀਤਾ, ਇਹਦੀ CBI ਜਾਂਚ ਹੋਣੀ ਚਾਹੀਦੀ ਆ।
ਪੰਜਾਬ ਦੇ ਇੱਕ ਲੰਡੂ ਜਿਹੇ ਅਫਸਰਾਂ ਨੇ ਉਹ ਕਰਨਲ ਦੀ ਜਿਹੜੀ ਕੁੱਟਮਾਰ ਕੀਤੀ ਆ, ਪੂਰੇ ਦੇਸ਼ ਨੂੰ ਦਾਗ ਲਾਇਆ, ਪੂਰੇ ਦੇਸ਼ ਦੀ ਇਹਦੇ ਵਿੱਚ ਬੇਇੱਜ਼ਤੀ ਆ ਗਈ। ਲੋਕਾਂ ਦਾ ਭਰੋਸਾ ਟੁੱਟਦਾ ਪ੍ਰਸ਼ਾਸਨ ਤੋਂ, ਲੋਕਾਂ ਦਾ ਕਾਨੂੰਨ ਤੋਂ, ਪੰਜਾਬ ਦਾ ਜਿਹੜਾ ਪ੍ਰਸ਼ਾਸਨ ਉਹਨਾਂ ਤੋਂ ਭਰੋਸਾ ਉੱਠਦਾਗਾ।
ਮਾਨ ਸਾਹਿਬ ਉਦਣ ਆ ਜਾਂਦਾ ਨਾ ਕਰਨਲ ਬਾਠ ਦੇ ਪਰਿਵਾਰ ਦੇ ਘਰੇ, ਡੀਜੀਪੀ ਸਾਹਿਬ ਆ ਜਾਂਦੇ, ਸ਼ਾਇਦ ਸਾਨੂੰ ਆ ਇਕੱਠ ਨਾ ਕਰਨਾ ਪੈਂਦਾ।
ਮੈਂ ਡੀਐਸਪੀ ਐਸਐਸਪੀ ਨਾਨਕ ਕੋਲ ਬਾਰਾਂ ਵਜੇ ਗਈ ਹਾਂ। ਮੈਂ ਪੂਰਾ ਦੱਸਿਆ, ਮੈਂ ਜਿਹੜੇ ਰਿਕਾਰਡਿੰਗਸ ਬਣਾਈ ਸੀ ਉਹ ਵੀ ਦੱਸੀ।
ਗੱਲ ਪਿੱਛੇ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਹ ਦੇਖੋ, ਇਹਦੇ ਪਿੱਛੇ ਏਜੰਸੀਜ਼ ਬਹੁਤ ਵੱਡੀ ਇਨਵੋਲਵਮੈਂਟ ਏਜੰਸੀਜ਼ ਦੀ ਹੋ ਸਕਦੀ ਆ, ਕਿਉਂਕਿ ਇੱਕ ਫੌਜੀ ਅਫਸਰ ਦੀ ਤੁਸੀਂ ਇੰਨੀ ਕੁ ਬੇਇੱਜ਼ਤੀ ਕਰ ਦਿਓ ਕਿ ਦੁਸ਼ਮਣ ਦੇ ਸਾਹਮਣੇ ਉਹ ਅੱਖ ਸਿਰ ਉੱਚਾ ਕਰਕੇ ਨਾ ਖੜਾ ਹੋ ਸਕੇ। ਉਹ ਸੁਭਾਵਿਕ ਹੈ ਕਿ ਦੇਸ਼ ਦੇ ਨੌਜਵਾਨਾਂ ਨੂੰ ਸਿਰ ਝੁਕਾਉਣਾ ਪੈ ਰਿਹਾ ਵੀ ਅਸੀਂ ਫੌਜ 'ਚ ਕੀ ਕਰਨ ਜਾਣਾ, ਇੰਨੀ ਬੇਇੱਜ਼ਤੀ ਫੌਜ ਦੀ ਹੋ ਰਹੀ ਆ, ਫੌਜ ਨੂੰ ਤਾਂ ਕੋਈ ਟਿੱਚ ਸਮਝਦੇ ਆ ਸਾਰੇ।
ਇਹ ਸ਼ਾਮ ਦੇ ਸਮੇਂ ਬਾਹਰ ਨਿਕਲਣਾ ਇੱਕ ਖਤਰਨਾਕ ਸਮਾਂ ਹੋ ਗਿਆ ਵੀ ਅੱਗੇ ਤਾਂ ਕਹਿੰਦੇ ਗੈਂਗਸਟਰਾਂ ਤੋਂ ਬਚਣਾ, ਹੁਣ ਤਾਂ police ਤੋਂ ਵੀ ਬਚਾਅ ਰੱਖਣਾ ਪੈਣਾ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ। ਇਸ ਵਕਤ ਪਟਿਆਲਾ ਡੀਸੀ ਦਫ਼ਤਰ ਅੱਗੇ ਖੜੇ ਆ। ਲੋਕ ਜਿਹੜੇ ਇਨਸਾਫ ਪਸੰਦ ਲੋਕ ਨੇ, ਉਹ ਕਰਨਲ ਸਾਹਿਬ ਨੂੰ ਇਨਸਾਫ ਦਿਵਾਉਣ ਦੇ ਲਈ ਪਹੁੰਚੇ ਆ। ਗੱਲਬਾਤ ਕਰਦੇ ਆ। ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਜੀ ਸੂਬੇਦਾਰ ਜਵਿੰਦਰ ਸਿੰਘ ਗੰਧੜ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ।
ਜੀ, ਤੁਸੀਂ ਮੁਕਤਸਰ ਸਾਹਿਬ ਤੋਂ ਪਹੁੰਚੇ ਹੋ। ਜਿਵੇਂ ਫੌਜੀ ਹੁੰਦਾ ਦੇਸ਼ ਦੇ ਵਿੱਚ, ਉਹਦੀ ਬਹੁਤ ਇੱਜ਼ਤ ਹੁੰਦੀ ਹੈ, ਪਰ ਪੰਜਾਬ police ਇਸ ਤਰ੍ਹਾਂ ਸਲੀਕਾ ਕਰਦੀ ਹੈ, ਕਿਵੇਂ ਦੇਖਦੇ ਹੋ ਸਾਰੇ ਸਲੀਕੇ ਨੂੰ?
ਵੇਖੋ, ਪਹਿਲਾਂ ਤੇ ਇਸ ਜਿਹੜਾ ਐਕਸੀਡੈਂਟ ਹੋਇਆ ਕਰਨਲ ਬਾਠ ਸਾਹਿਬ ਨਾਲ, ਅਸੀਂ ਬਹੁਤ ਦੁੱਖ ਦੁੱਖ ਕੀਤਾ ਉਸ ਗੱਲ ਦਾ, ਕਿਉਂਕਿ ਇੱਕ army ਦਾ ਅਫਸਰ ਆ ਜੋ ਡੀਆਈ ਰੈਂਕ ਦੇ ਬਰਾਬਰ ਪੰਜਾਬ police ਦੇ, ਸਾਡਾ ਇੱਕ ਰੈਂਕ police ਨੂੰ ਅਪ ਹੁੰਦਾ ਆ। ਜੇ ਮੈਂ ਸੂਬੇਦਾਰ ਆ, ਮੇਰਾ ਰੈਂਕ ਡੀਐਸਪੀ ਦੇ ਬਰਾਬਰ ਆ। ਪਰ ਇਹ ਪੰਜਾਬ police ਦੇ ਜਿਹੜੇ ਚਾਰ ਇੰਸਪੈਕਟਰ ਸੀਗੇ, ਕੁਛ ਉਹਦੇ ਮੁਲਾਜ਼ਮ ਸੀ, ਟੋਟਲ ਬਾਰਾਂ ਆਦਮੀ ਸੀਗੇ। ਉਹਨਾਂ ਨੇ ਕਰਨਲ ਬਾਠ ਦੀ ਇੰਨੀ ਕੁੱਟਮਾਰ ਕੀਤੀ ਕਿ ਉਹਦੀ ਬਾਂਹ ਵੀ ਟੁੱਟ ਗਈ ਇੱਕ। ਉਹਦੇ ਬੇਟੇ ਨੂੰ ਕੁੱਟਿਆ ਔਰ ਉਹਦਾ ਮੋਬਾਈਲ ਖੋਇਆ ਗਿਆ, ਉਹਦਾ I card ਖੋਇਆ ਗਿਆ। ਮੈਂ ਕਹਿਣਾ ਚਾਹੁੰਦਾ ਸੈਂਟਰ ਸਰਕਾਰ ਨੂੰ ਵੀ ਜਿਹੜਾ ਉਹਦਾ ਮੋਬਾਈਲ ਖੋਇਆ, ਉਸ ਮੋਬਾਈਲ ਵਿੱਚ ਬੜਾ ਵੱਡਾ army ਦਾ ਡਾਟਾ ਆ, ਜਿਹੜਾ ਅਸੀਂ ਓਪਨ ਦੱਸ ਨਹੀਂ ਸਕਦੇ ਤੁਹਾਨੂੰ ਮੀਡੀਆ ਤੇ।
ਜੀ।
ਪੰਜਾਬ police ਕੋਲ, ਉਹਨਾਂ ਚਾਰ ਇੰਸਪੈਕਟਰਾਂ ਕੋਲ, ਉਹ ਜੋ ਦੂਜੇ ਮੁਲਾਜ਼ਮ ਟੋਟਲ ਬਾਰਾਂ ਆਦਮੀਆਂ ਕੋਲ ਉਹ ਮੋਬਾਈਲ ਉਹਨਾਂ ਕੋਲ ਸੀ, ਉਹਦੇ ਵਿੱਚ ਡਾਟਾ ਕੀ ਸੀ, ਕੀ ਉਹਨਾਂ ਲੀਕ ਕੀਤਾ ਕਿ ਨਹੀਂ ਕੀਤਾ, ਇਹਦੀ CBI ਜਾਂਚ ਹੋਣੀ ਚਾਹੀਦੀ ਹੈ।
ਜੀ।
ਔਰ ਜਿਹੜੇ ਇਹ ਮੁਲਾਜ਼ਮ ਜਿਨ੍ਹਾਂ ਕਰਨਲ ਸਾਹਿਬ ਨੂੰ ਕੁੱਟਿਆ, ਉਹਦੇ ਬੇਟੇ ਕੁੱਟਿਆ, ਇਹਨਾਂ ਸਖਤ ਕਾਰਵਾਈ ਕਰਕੇ ਇਹਨਾਂ ਸਜ਼ਾ ਹੋਣੀ ਚਾਹੀਦੀ ਔਰ ਨੌਕਰੀ ਤੋਂ ਕੱਢਣਾ ਚਾਹੀਦਾ।
ਜੀ ਜੀ ਜੀ। ਨਿੱਕੀ ਨਿੱਕੀ ਗੱਲ ਤੇ ਮਾਨ ਸਾਹਿਬ ਕਰਦੇ ਰਹਿੰਦੇ ਆ, ਪੋਸਟ ਪਾਉਂਦੇ ਰਹਿੰਦੇ ਆ, ਟਵੀਟ ਕਰਦੇ ਰਹਿੰਦੇ ਆ। ਐਡਾ ਵੱਡਾ ਮਸਲਾ ਹੋ ਗਿਆ, ਹੁਣ ਚੁੱਪ ਕਿਉਂ ਨੇ, ਕੀ ਸੋਚਦੇ ਹੋ?
ਵੇਖੋ, ਜੇ ਮਾਨ ਸਾਹਿਬ ਉਦਣ ਆ ਜਾਂਦਾ ਨਾ ਕਰਨਲ ਬਾਠ ਦੇ ਪਰਿਵਾਰ ਦੇ ਘਰੇ, ਡੀਜੀਪੀ ਸਾਹਿਬ ਆ ਜਾਂਦੇ, ਸ਼ਾਇਦ ਸਾਨੂੰ ਆ ਇਕੱਠ ਨਾ ਕਰਨਾ ਪੈਂਦਾ।
ਜੀ।
ਜੇ ਆਮ ਆਦਮੀ ਪਾਰਟੀ ਸਰਕਾਰ ਇਹ ਪੰਜਾਬ 'ਚ ਬਿਲਕੁਲ ਫੇਲ ਆ, ਉਹ ਸੈਨਿਕਾਂ ਦੀ ਬਿਲਕੁਲ ਇੱਜ਼ਤ ਨਹੀਂ ਕਰਦੀ।
ਜੀ।
ਦਿਨੋਂ ਦਿਨ ਸੈਨਿਕਾਂ ਤੇ ਪੰਜਾਬ 'ਚ ਅਤਿਆਚਾਰ ਹੋ ਰਹੇ ਆ ਔਰ ਇਹ ਬਿਲਕੁਲ ਇੱਜ਼ਤ ਨਹੀਂ ਕਰਦੀ ਸੈਨਿਕਾਂ ਦੀ।
ਜੀ। ਤਾਂ ਸਰ ਕਿਵੇਂ ਦੇਖਦੇ ਹੋ, ਲਗਾਤਾਰ ਜਿਹੜੀ ਸਟੇਟ ਦੀ ਗਵਰਨਮੈਂਟ ਹੈ ਉਹ ਨਾਰੇ ਲਾਉਂਦੀ ਹੈ ਜੈ ਕਿਸਾਨ ਜੈ ਜਵਾਨ, ਕਿਸਾਨਾਂ ਤੇ ਖਨੌਰੀ ਬਾਰਡਰ ਉੱਪਰ ਕੀ ਕੁਝ ਹੋਇਆ ਤੇ ਇੱਥੇ ਇੱਕ ਕਰਨਲ ਦੀ ਕੁੱਟਮਾਰ ਹੋਈ ਹੈ, ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਕਿ ਉਹ ਸਾਨੂੰ ਇੱਥੇ ਕਵਰੇਜ ਦੇ ਰਹੇ ਆ ਔਰ ਸਾਡੀ ਗੱਲ ਕੇਂਦਰ ਸਰਕਾਰ ਤੱਕ ਪਹੁੰਚਾ ਰਹੇ ਆ, ਕਿਉਂਕਿ ਪੰਜਾਬ ਗਵਰਨਮੈਂਟ ਸੁਣ ਨਹੀਂ ਰਹੀ ਗੱਲ।
ਜੀ, ਸ਼ੁਕਰੀਆ। ਜੀ
ਇਹ ਜਿਹੜਾ ਵੀ ਧਰਨਾ ਹੋਇਆ, ਇਹ ਸਭ ਕੁਝ ਹੋਇਆ, ਇਹ ਪੰਜਾਬ ਗਵਰਨਮੈਂਟ ਦੀਆਂ ਨਾਕਾਮੀਆਂ ਦੀ ਵਜ੍ਹਾ, ਪੰਜਾਬ police ਦੀਆਂ ਔਰ ਐਡਮਿਨਿਸਟ੍ਰੇਸ਼ਨ ਦੀਆਂ ਨਾਕਾਮੀਆਂ ਦੀ ਵਜ੍ਹਾ ਨਾਲ ਫੌਜੀਆਂ ਨੂੰ ਇਕੱਠ ਕਰਨਾ ਪੈ ਰਿਹਾ।
ਜੀ।
ਫੌਜੀ ਬੜੇ ਅਮਨ ਪਸੰਦ ਪਸੰਦ ਹੁੰਦੇ ਨੇ, ਇਹ ਕਦੇ ਕਿਸੇ ਨੂੰ ਡਿਸਟਰਬ ਨਹੀਂ ਕਰਦੇ, ਤੰਗ ਨਹੀਂ ਕਰਦੇ, ਇਹ ਡਿਸਪਲਿਨ 'ਚ ਰਹਿਣੇ ਵਾਲੇ ਆ, ਪਰ ਮਜਬੂਰ ਕਰ ਰਹੇ ਆ ਕਿ ਤੁਸੀਂ ਆਪਣੇ ਘਰਾਂ ਤੋਂ ਬਾਹਰ ਆਓ, ਆਪਣੀ ਉਂਗਲੀ ਸਾਡੇ ਤੇ ਉਠਾਓ। ਹੋਰ ਪੁੱਛੋ।
ਜੀ। ਬਹੁਤ ਸਾਰੇ ਜਿਹੜੇ ਨੌਜਵਾਨ ਉਹਨਾਂ ਦਾ ਸੁਪਨਾ ਹੁੰਦਾ ਸੀ ਫੌਜ ਦੇ ਵਿੱਚ ਜਾਵਾਂਗੇ, ਦੇਸ਼ ਦੀ ਰਾਖੀ ਕਰਾਂਗੇ, ਪਰ ਦੇਸ਼ ਦੀ ਰਾਖੀ ਕਰਨ ਵਾਲਿਆਂ ਤੇ ਐਦਾਂ ਦਾ ਅਟੈਕ ਹੋਣਾ ਕਿ ਮੈਂ ਸਮਝ ਸਕਦਾ, ਇਦਾਂ ਮੈਨੂੰ ਲੱਗਦਾ ਵੀ ਕਿਸੇ ਕ੍ਰਿਮੀਨਲ ਨੂੰ ਵੀ ਨਹੀਂ ਕੁੱਟਿਆ ਜਾਂਦਾ।
ਹਾਂਜੀ, ਨਹੀਂ, ਹਾਂਜੀ, ਇਹ ਜਿਹੜੀ ਚੀਜ਼ ਹੈ ਮੰਦਭਾਗੀ ਘਟਨਾ ਹੋਈ ਹੈ, ਇੱਕ ਫੌਜੀ ਅਫਸਰ ਨੂੰ ਅੰਧਾ ਧੁੰਦ ਉਹਦੀ ਪਿਟਾਈ ਕਰਨੀ, ਠੀਕ ਹੈ, ਉਹਦੇ ਤੇ ਤਸ਼ੱਦਦ ਢਾਉਣੀ, ਉਹਦੇ ਬੱਚੇ ਤੇ ਤਸ਼ੱਦਦ ਢਾਉਣੀ। ਇਸ ਗੱਲ ਪਿੱਛੇ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਹ ਦੇਖੋ, ਇਹਦੇ ਪਿੱਛੇ ਏਜੰਸੀਜ਼ ਬਹੁਤ ਵੱਡੀ ਇਨਵੋਲਵਮੈਂਟ ਏਜੰਸੀਜ਼ ਦੀ ਹੋ ਸਕਦੀ ਆ, ਕਿਉਂਕਿ ਇੱਕ ਫੌਜੀ ਅਫਸਰ ਦੀ ਤੁਸੀਂ ਇੰਨੀ ਕੁ ਬੇਇੱਜ਼ਤੀ ਕਰ ਦਿਓ ਕਿ ਦੁਸ਼ਮਣ ਦੇ ਸਾਹਮਣੇ ਉਹ ਅੱਖ ਸਿਰ ਉੱਚਾ ਕਰਕੇ ਨਾ ਖੜਾ ਹੋ ਸਕੇ। ਉਹ ਸੁਭਾਵਿਕ ਹੈ ਕਿ ਦੇਸ਼ ਦੇ ਨੌਜਵਾਨਾਂ ਨੂੰ ਸਿਰ ਝੁਕਾਉਣਾ ਪੈ ਰਿਹਾ ਵੀ ਅਸੀਂ ਫੌਜ 'ਚ ਕੀ ਕਰਨ ਜਾਣਾ, ਇੰਨੀ ਬੇਇੱਜ਼ਤੀ ਫੌਜ ਦੀ ਹੋ ਰਹੀ ਆ, ਫੌਜ ਨੂੰ ਤਾਂ ਕੋਈ ਟਿੱਚ ਸਮਝਦੇ ਆ ਸਾਰੇ, ਕਿਉਂਕਿ ਫੌਜੀ ਅਫਸਰਾਂ ਨੂੰ, ਫੌਜੀਆਂ ਨੂੰ police ਦੁਆਰਾ ਗਲਤ ਬੋਲਣਾ ਹੀ ਇਹ ਦਰਸਾਉਂਦਾ ਹੈ ਕਿ ਇਹਨਾਂ ਦੇ ਭਾ ਦਿਲੋਂ ਦਿਮਾਗ ਦੇ ਵਿੱਚ, ਦਿਲੋਂ ਦਿਮਾਗ ਦੇ ਵਿੱਚ ਹੀਣ ਭਾਵਨਾ ਫੌਜ ਦੇ ਪ੍ਰਤੀ, ਜਿਹੜੀ ਕਿ ਆਪਣੀ ਸਾਰੀ ਕੰਮ ਜਿਹੜਾ ਹੈਗਾ ਫੌਜ ਇਮਾਨਦਾਰੀ ਨਾਲ ਆਪਣੇ ਫਰਜ਼ ਨਿਭਾਉਂਦੀ ਆ, ਉਹ ਇਮਾਨਦਾਰੀ ਤੋਂ ਦੁਖੀ ਆ ਇਹ, ਕਿਉਂਕਿ ਇਹ ਖੁਦ ਇਮਾਨਦਾਰ ਨਹੀਂ, ਖੁਦ ਇਹਨਾਂ ਦੇ ਦਿਲਾਂ 'ਚ ਇਮਾਨਦਾਰੀ ਨਹੀਂ ਹੈਗੀ।
ਪਰ ਜਿਹੜੀ ਮੌਕੇ ਦੀ ਸਰਕਾਰ ਹੈ ਉਹ ਕਹਿੰਦੀ ਸੀ ਕੱਟੜ ਇਮਾਨਦਾਰ ਆ, ਅਸੀਂ ਆਮ ਲੋਕਾਂ ਦੇ ਆ।
ਦੇਖੋ, ਇਹ ਸਭ ਨੂੰ ਦਿਖਦਾ ਹੀ ਆ ਹੁਣ ਕੌਣ ਕਿੰਨਾ ਕੁ ਇਮਾਨਦਾਰ ਆ। ਸਾਰੇ ਆਪਣੇ ਆਪਣੇ ਘਰਾਂ ਨੂੰ ਭਰਨ ਲੱਗੇ ਹੋਏ ਆ। ਮੈਂ ਇੱਕ ਗੱਲ ਕਹਿਣਾ ਕਿ ਪੰਜਾਬ ਸਰਕਾਰ ਵੀ ਕਹਿੰਦੀ ਸੀ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀ ਕਿ ਅਸੀਂ ਪੰਜ ਦਿਨਾਂ 'ਚ, ਤਿੰਨ ਦਿਨਾਂ 'ਚ ਖਤਮ ਕਰ ਦਿੰਦੇ ਆ। ਮੈਂ ਕਹਿੰਦਾ ਤੁਸੀਂ ਸਾਨੂੰ ਇੱਕ ਦਿਨ ਦੇ ਦਿਓ, ਪੰਜਾਬ ਨੂੰ ਜਿੰਨਾ ਵੀ ਨਸ਼ਾ ਹੈ, ਗੁੰਡਾਗਰਦੀ ਹੈ, ਪੰਜਾਬ ਦੇ ਵਿੱਚ ਜਿੰਨੀ ਵੀ ਅੰਡਰਵਰਲਡ ਛਾਇਆ ਹੋਇਆ ਹੈਗਾ, ਇੱਥੇ ਇੱਕ ਦਿਨ 'ਚ ਖਤਮ ਕਰ ਦੇਗੀ ਫੌਜ।
ਜੀ ਜੀ, ਜਿਵੇਂ ਉਸ ਦਿਨ ਦੀ ਗੱਲਬਾਤ ਤੋਂ ਵੀ ਸਾਹਮਣੇ ਆਉਂਦਾ, ਜਿਵੇਂ ਉਹ ਕਹਿੰਦੇ ਨੇ ਅਸੀਂ ਪਿੱਛੇ ਐਨਕਾਊਂਟਰ ਕਰਕੇ ਆਏ ਆ, ਤਾਂ ਕਿਵੇਂ ਦੇਖਦੇ ਹੋ ਸਾਰੀ ਗੱਲ ਨੂੰ ਉਹਨੂੰ ਵੀ?
ਇਹੀ ਚੀਜ਼ ਦਰਸਾਉਂਦੀ ਹੈ ਕਿ ਉਹਨਾਂ ਦੇ ਜਿਹੜਾ ਹੈਗਾ ਜ਼ਿਆਦਾ ਉਹਨਾਂ ਨੂੰ ਅਧਿਕਾਰ ਮਿਲ ਗਏ ਆ, ਉਹਨਾਂ 'ਚ ਹਉਮੈ ਆ ਗਿਆ, ਹਉਮੈ ਵੱਧ ਗਿਆ ਆਪਣੀ ਹੀ ਜਨਤਾ ਤੇ। ਦੇਖੋ, ਇੱਕ ਫੌਜੀ ਅਫਸਰ ਨੂੰ ਕੁੱਟਣਾ ਜਿਹੜਾ ਹੈਗਾ, ਜਦ ਉਹ ਸੇਫ ਨਹੀਂ ਹੈ ਤਾਂ ਆਮ ਜਨਤਾ ਨੂੰ ਅਸੀਂ ਕਿੱਥੇ ਸੇਫ ਸਮਝ ਸਕਦੇ ਹਾਂ?
ਹੋ ਹੋ ਸਕਦਾ ਜੇ ਕੋਈ ਆਮ ਹੁੰਦਾ ਤਾਂ ਉਹਨੂੰ ਕੁੱਟ-ਕੁੱਟ ਕੇ ਮਾਰ ਹੀ ਦਿੰਦੇ
ਮਾਰ ਦੇਣੇ, ਉਹ ਇੱਕ ਹੋਰ ਕਾਊਂਟਰ ਇਨਕਾਊਂਟਰ ਕਰ ਦਿੰਦੇ ਵੀ ਸਾਨੂੰ ਹੋਰ ਦਸ ਕਰੋੜ ਰੁਪਇਆ ਮਿਲੂਗਾ, ਕਰੋੜ ਰੁਪਇਆ ਮਿਲੂ।
ਜੀ। ਇਦਾਂ ਦੇ ਲੋਕਾਂ ਤੇ ਕਾਰਵਾਈ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਦੇ
ਹਾਂ, ਮੈਂ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਕਿ ਜਦੋਂ ਵੀ ਇਹ ਕਾਰਵਾਈ ਹੋਈ, ਇਸ ਚੀਜ਼ 'ਚ ਸਰਕਾਰ ਨੂੰ ਚਾਹੀਦਾ ਸੀ ਕਿ ਉਹਨਾਂ ਚਾਰਾਂ ਨੂੰ ਡਿਸਮਿਸ ਕਰਦੀ ਔਰ ਲੌਕਅਪ 'ਚ ਬੰਦ ਕਰਦੀ, ਉਸ ਤੋਂ ਬਾਅਦ ਇਨਕੁਆਇਰੀ ਕਰਦੀ, ਇਨਕੁਆਇਰੀ ਆਰਡਰ ਕਰਦੀ।
ਜੀ, ਜਿਵੇਂ ਮੈਡਮ ਦੱਸਦੇ ਆ, ਭੈਣ ਹੋਰੇ ਦੱਸਦੇ ਆ ਵੀ ਮੈਂ ਥਾਣੇ ਦੇ ਵਿੱਚ ਜਾਂਦੀ ਆ, ਕਹਿੰਦੀ ਆ ਵੀ ਐਫ ਆਈ ਆਰ ਲਾਂਚ ਕਰੋ, ਲਿਖੋ, ਉਹ ਲਿਖੀ ਨਹੀਂ ਜਾਂਦੀ, ਇੱਕ ਢਾਬੇ ਵਾਲੇ ਦੇ ਬਿਆਨਾਂ ਤੇ ਲਿਖੀ ਜਾਂਦੀ ਹੈ।
ਇਹ ਸਾਰੀ ਮੈਨੂਪੂਲੇਸ਼ਨ ਹੈ। ਇਹ police ਮੈਨੂਪੂਲੇਟ ਕਰਨਾ ਚਾਹੁੰਦੀ ਸੀ ਕਿ ਸਾਡੇ ਸਿਰ ਤੇ ਕੁਝ ਨਾ ਆਏ, ਅਸੀਂ ਗਲਤ ਐਫ ਆਈ ਆਰ ਕਰਕੇ ਫੇਕ ਚੀਜ਼ਾਂ ਨੂੰ ਅੱਗੇ ਰੱਖ ਕੇ ਅਸੀਂ ਜਿਹੜਾ ਹੈਗਾ
ਜੀ
ਇਨਕੁਆਇਰੀ ਕਰੀਏ। ਨਾਲ ਹੀ ਫੜ ਲਓ ਜੀ।
ਜੀ ਜੀ।
ਠੀਕ ਹੈ ਜੀ, ਹਾਂਜੀ।
ਤਾਂ ਜਿਹੜੇ ਹੋਰ ਲੋਕ ਨੇ ਉਹਨੂੰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਲੈ ਲਈ ਸ਼ਾਰਟ, ਕੋਈ ਗੱਲ ਨਹੀਂ। ਤਾਂ ਬਈ ਕਿਵੇਂ ਦੇਖਦੇ ਹੋ, ਕਿਉਂਕਿ ਨੌਜਵਾਨਾਂ ਦਾ ਤਾਂ ਸੁਪਨਾ ਹੁੰਦਾ ਯਾਰ ਫੌਜ 'ਚ ਜਾਣ ਦਾ, ਕਿਸੇ ਨੇ ਇਹ ਨਹੀਂ ਸੋਚਿਆ ਹੋਣਾ ਵੀ ਇਸ ਤਰ੍ਹਾਂ ਦਾ ਬਿਹੇਵ ਸਾਡੇ ਵੱਡੇ ਅਫਸਰਾਂ ਦੇ ਨਾਲ ਹੋਊਗਾ।
ਇਹਦੇ ਵਿੱਚ ਜੇ ਕਰਨਲ ਦੀ ਗੱਲ ਕਰੀਏ, ਇੰਡੀਅਨ army ਦੀ ਗੱਲ ਕਰੀਏ, ਯੂ ਐਨ ਦੇ ਵਿੱਚ ਇੰਡੀਅਨ army ਦੀ ਪੂਰੀ ਪ੍ਰਸ਼ੰਸਾ ਜੀ। ਗਵਾਂਢੀ ਦੇਸ਼ ਪਾਕਿਸਤਾਨ ਇੱਕ ਫੌਜ ਦੀ ਸੈਨਾ ਤੋਂ, ਆਪਣੇ ਦੇਸ਼ ਦੀ ਸੈਨਾ ਤੋਂ, ਭਾਰਤੀ ਸੈਨਾ ਤੋਂ ਡਰਦਾਗਾ, ਸੈਨਾ ਦੀ ਉਹਦੇ ਅੰਦਰ ਦਬਦਬਾ ਸੀਗਾ। ਭਾਰਤ ਦੇਸ਼ ਦੀ ਜਿਹੜੀ ਇੱਜ਼ਤ ਸੀ ਇੱਕ ਫੌਜ ਕੋਲ ਆ। ਇੱਕ ਪੰਜਾਬ ਦੇ ਇੱਕ ਲੰਡੂ ਜਿਹੇ ਅਫਸਰਾਂ ਨੇ ਉਹ ਕਰਨਲ ਦੀ ਜਿਹੜੀ ਕੁੱਟਮਾਰ ਕੀਤੀ ਆ, ਪੂਰੇ ਦੇਸ਼ ਨੂੰ ਦਾਗ ਲਾਇਆ, ਪੂਰੇ ਦੇਸ਼ ਦੀ ਇਹਦੇ ਵਿੱਚ ਬੇਇੱਜ਼ਤੀ ਆ ਗਈ। ਲੋਕਾਂ ਦਾ ਭਰੋਸਾ ਟੁੱਟਦਾ ਪ੍ਰਸ਼ਾਸਨ ਤੋਂ, ਲੋਕਾਂ ਦਾ ਕਾਨੂੰਨ ਤੋਂ, ਪੰਜਾਬ ਦਾ ਜਿਹੜਾ ਪ੍ਰਸ਼ਾਸਨ ਉਹਨਾਂ ਤੋਂ ਭਰੋਸਾ ਉੱਠਦਾਗਾ।
ਪਰ ਮਾਨ ਸਾਹਿਬ ਤਾਂ ਕਹਿੰਦੇ ਕਾਨੂੰਨ ਦੀ ਸਥਿਤੀ, ਅਮਨ ਦੀ ਸਥਿਤੀ ਬਹੁਤ ਵਧੀਆ ਪੰਜਾਬ ਦੇ ਵਿੱਚ।
ਨਹੀਂ, ਵਧੀਆ ਤਾਂ ਹੁਣ ਆਪਾਂ ਆਪ ਹੀ ਦੇਖ ਰਹੇ ਹਾਂ। ਜਿਹੜੀ ਅੱਜ ਭੈਣ ਕਰਨਲ ਦੇ ਘਰੋਂ ਦਰਦ ਬਿਆਨ ਕਰਦੀ ਹੈਗੀ, ਉਹਦਾ ਜੋਸ਼ ਹੈਗਾ। ਕਹਿੰਦੇ ਬਾਗੀ ਵੀ ਹਾਲਾਤ ਬੁਲਾਉਂਦੇ ਬਣਾਉਂਦੇ ਨੇ ਬੰਦੇ ਨੂੰ। ਜਿਹੜੇ ਦੇਸ਼ ਭਗਤ ਹੋਰੀ ਸ਼ਹੀਦੀਆਂ ਦੇ ਗਏ ਦੇਸ਼ ਆਜ਼ਾਦ ਕਰਾਉਣ ਲਈ, ਉਹ ਵੀ ਆਹ ਪਰੇਸ਼ਾਨੀਆਂ ਤੋਂ ਤੰਗ ਹੋ ਕੇ ਸ਼ਹੀਦੀਆਂ ਦਿੱਤੀਆਂ ਨੇ ਜਿਹੜੇ ਅੱਤਵਾਦੀ ਆ ਉਹ ਵੀ ਹਾਲਾਤ ਬਣਾਉਂਦੇ ਨੇ।
ਜੀ।
ਇਹ ਅੱਜ ਉਹਦੇ ਭੈਣ ਦੇ ਆਪਾਂ ਉਹਦੀ ਜਿਹੜੀ ਦਰਦ ਭਰੀ ਕਹਾਣੀ ਆ ਉਹ ਤੋਂ ਆਪਾਂ ਦੇਖ ਕੇ ਅੰਦਾਜ਼ਾ ਲਾ ਸਕਦੇ ਹਾਂ ਉਹਦੇ ਵਿੱਚ ਕਿੰਨਾ ਦਰਦ ਆ। ਲੇਕਿਨ ਉਹਨੇ ਦਾ ਜਿਹੜੀ ਆਪਣਾ ਦਰਦ ਹੰਢਾ ਲਿਆ, ਜਿਹੜਾ ਉਹਨੇ ਦੁੱਖ ਤਕਲੀਫ ਸੀ, ਜਿਹੜਾ ਉਹਦੀ ਆਪਦੀ ਬੇਇੱਜ਼ਤੀ ਹੋਣੀ ਸੀ, ਕੁੱਟਮਾਰ ਹੋ ਗਈ, ਲੇਕਿਨ ਜਿਹੜੀ ਉਹਦੀ ਹੁਣ ਆਵਾਜ਼ ਆ ਗਈ ਉਹ ਸਾਡੇ ਸਾਰੇ ਪੰਜਾਬੀਆਂ ਦੀ ਭਲਾਈ ਦੇ ਲਈ ਆ। ਬਹੁਤ ਸਾਰਿਆਂ ਦੇ ਬੱਚੇ ਪਟਿਆਲੇ ਦੇ ਵਿੱਚ ਪੜ੍ਹਦੇ ਨੇ, ਹਰ ਇੱਕ ਮਾਂ ਪਿਓ ਨੂੰ ਡਰ ਆ ਵੀ ਸਾਡਾ ਬੱਚਾ ਕਿਤੇ ਰਾਤ ਦੇ ਨੌਂ ਵਜੇ ਇਹਨਾਂ ਸ਼ਰਾਬੀ ਹੋਇਆ police ਵਾਲਿਆਂ ਦੇ ਹੱਥ ਚੜ੍ਹ ਗਿਆ ਤਾਂ ਇਹਨਾਂ ਨੇ ਤਾਂ ਪਿਸਟਲ ਪਾ ਕੇ ਐਨਕਾਊਂਟਰ ਕਰ ਦੇਣਾ ਜਾਂ ਨਸ਼ਾ ਰੱਖ ਕੇ।
ਅੱਛਾ
ਇਹ ਲੋਕਾਂ ਦੇ ਵਹਿਮ ਪੈ ਗਏ ਦਿਲ 'ਚ। ਆਪਾਂ ਨੂੰ ਵੀ ਸ਼ੱਕ ਆਉਂਦੀ ਆ, ਚਾਹੇ ਤੁਸੀਂ ਦੇਖ ਲਓ, ਸਾਰਿਆਂ ਨੂੰ ਸ਼ੱਕ ਆਉਂਦੀ ਹੈਗੀ, ਸ਼ੱਕ ਪੈਦਾ ਹੁੰਦੀ ਹੈਗੀ ਵੀ ਅਸੀਂ ਸੇਫ ਨਹੀਂ ਹੈਗੇ ਪਟਿਆਲੇ 'ਚ, ਸਾਡੇ ਬੱਚੇ ਸਾਡੇ ਹਨੇਰੇ ਸਵੇਰੇ। ਕਿਉਂ ਉਹਨਾਂ ਨੇ ਆਪਣੇ ਆਪ ਹੀ ਕਿਹਾਗਾ ਵੀ ਅਸੀਂ ਇਹਨੇ ਇੱਕ ਐਨਕਾਊਂਟਰ ਕਰਿਆ ਏ ਵੀ ਤੇਰਾ ਵੀ ਕਰ ਦਾਂਗੇ।
ਜੀ
ਤਾਂ ਇਹ ਸ਼ਾਮ ਦੇ ਸਮੇਂ ਬਾਹਰ ਨਿਕਲਣਾ ਇੱਕ ਖਤਰਨਾਕ ਸਮਾਂ ਹੋ ਗਿਆ ਵੀ ਅੱਗੇ ਤਾਂ ਕਹਿੰਦੇ ਗੈਂਗਸਟਰਾਂ ਤੋਂ ਬਚਣਾ, ਹੁਣ ਤਾਂ police ਤੋਂ ਵੀ ਬਚਾਅ ਰੱਖਣਾ ਪੈਣਾ।
ਜੀ। ਤਾਂ ਇੱਧਰ ਜਿਹੜੇ ਲੋਕ ਹੈ ਉਹਨਾਂ ਨਾਲ ਵੀ ਗੱਲਬਾਤ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਤੁਸੀਂ?
ਅਸੀਂ ਮੁਕਤਸਰ ਸਾਹਿਬ ਤੋਂ ਜੀ।
ਮੁਕਤਸਰ ਸਾਹਿਬ ਤੋਂ।
ਹਾਂਜੀ,
ਬਾਪੂ ਜੀ, ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਹੀ ਮੰਦਭਾਗਾ ਹੈ, ਬਹੁਤ ਹੀ
ਹੂੰ
ਮਾੜੀ ਚੀਜ਼, ਬਹੁਤ ਜ਼ਿਆਦਾ ਮਾੜੀ ਚੀਜ਼ ਹੈ।
ਨਿੰਦਣਯੋਗ ਹੈ ਜੀ।
ਮਾਨ ਸਾਹਿਬ ਕਹਿੰਦੇ ਪੰਜਾਬ 'ਚ ਸਭ ਕੁਝ ਕੀ ਕੀ ਲੱਗਦਾ ਪੰਜਾਬ 'ਚ ਮਾਹੌਲ ਕਿਸ ਤਰ੍ਹਾਂ ਸਿਰਜਿਆ ਜਾ ਰਿਹਾ?
ਨਾ ਜੀ ਨਾ ਜੀ, ਇੱਕ ਵੀ ਨਹੀਂਗਾ। ਬਹੁਤ ਮਾੜਾ, ਬਹੁਤ ਮਾੜਾ ਮਾਹੌਲ ਹੈ ਜੀ, ਬਹੁਤ ਮਾੜਾ ਮਾਹੌਲ ਹੈ, ਬਹੁਤ ਜ਼ਿਆਦਾ।
ਕਿਹੜੇ ਦਹਾਕੇ ਪੰਜਾਬ ਨੂੰ ਯਾਦ ਕਰਵਾਈ ਸਕਦਾ
ਅਸੀਂ ਤਾਂ ਕੁਝ ਕਹਿ ਨਹੀਂ ਸਕਦੇ ਜੀ, ਬਸ ਐਡੀ ਮਾੜੀ ਹਾਲਤ ਹੋਈ ਪਈ ਪੰਜਾਬ ਦੀ।
ਉਹੀ ਬਾਨਵੇਂ ਵਾਲਾ ਦਹਾਕਾ ਦੁਬਾਰਾ ਯਾਦ ਕਰਾਤਾ ਜੀ।
ਹਾਂ।
ਨਹੀਂ ਹੋਣਾ ਚਾਹੀਦਾ ਸੀ ਇਹ, ਬਹੁਤ ਹੀ ਮੰਦਭਾਗਾ ਹੈ।
ਜੇ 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 ਬਾਪੂ ਜੀ ਕਰਨਲ ਨੂੰ ਸਤਿਕਾਰਯੋਗ ਇਸ ਤਰ੍ਹਾਂ ਕੁੱਟਿਆ ਜਾ ਰਿਹਾ ਤਾਂ ਆਮ ਲੋਕਾਂ ਨੂੰ ਕਿਸ ਤਰ੍ਹਾਂ?
ਉਹਨਾਂ ਦਾ ਤਾਂ ਕੁਝ ਨਹੀਂ ਬਣਨਾ ਜੀ, ਆਮ ਪਬਲਿਕ ਦਾ ਕੀ ਬਣੂਗਾ? ਜੇ ਇੱਕ army ਦਾ ਅਫਸਰ ਜਾਂ army ਦਾ ਇੱਕ ਜਵਾਨ ਨੂੰ ਕੁੱਟਿਆ ਜਾਂਦਾ ਹੈ ਤੇ ਦੱਸੋ ਉਹਨਾਂ ਦਾ ਕੀ ਬਣੂਗਾ? ਇਹਨਾਂ ਨੇ ਬਹੁਤ ਗਲਤ ਕੀਤਾ। ਇਹਦੇ ਵਿੱਚ ਸਾਡੀ ਦੂਜੇ ਦੇਸ਼ਾਂ ਦੇ ਵਿੱਚ, ਚੀਨ, ਪਾਕਿਸਤਾਨ ਦੇ ਵਿੱਚ ਵੀ ਬਦਨਾਮੀ ਹੋ ਗਈ ਕਿ ਹਿੰਦੁਸਤਾਨ ਦੀ army ਤੇ ਜਦ ਮਰਜ਼ੀ ਕੋਈ ਹੱਥ ਉਠਾ ਲੇ, police ਉਹਨਾਂ ਦੇ ਉੱਤੇ ਭਾਰੂ ਬਣ ਗਈ ਹੈ। ਬਹੁਤ ਹੀ ਨਿੰਦਣਯੋਗ ਹੈ ਜੀ।
ਜੀ ਸ਼ੁਕਰੀਆ ਬਾਪੂ ਜੀ ਬਹੁਤ ਬਹੁਤ। ਤਾਂ ਲੋਕਾਂ ਨਾਲ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਧੰਨਵਾਦ।